ਸਤਿ ਸ਼੍ਰੀ ਅਕਾਲ। ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਦੀਆਂ ਸਿਵਲ ਲਾਈਨ ਚੌਂਕ ਵਿਖੇ, ਜਿੱਥੇ ਕਿ ਪਟਿਆਲਾ ਪੁਲਿਸ ਵੱਲੋਂ ਅੱਜ ਇੱਕ ਵਿਸ਼ੇਸ਼ 15 ਅਗਸਤ ਦੇ ਮੁੱਖ ਰੱਖਦਿਆਂ ਹੋਇਆ ਨਾਕਾਬੰਦੀ ਕੀਤੀ ਗਈ ਹੈ। ਆਉਣ ਜਾਣ ਵਾਲੀ ਗੱਡੀਆਂ ਦੀ ਤਲਾਸ਼ੀ ਲਈ ਜਾ ਰਹੀ ਹੈ। ਅੱਜ ਇਸ ਮੌਕੇ ਐਸਪੀ ਸਿਟੀ ਡਾਕਟਰ ਸਰਫਰਾਜ਼ ਆਲਮ ਹੈਗੇ, ਅਸੀਂ ਗੱਲ ਕਰਦੇ ਹਾਂ। ਸਰ, ਇਹ ਨਾਕਾਬੰਦੀ ਪੂਰੇ ਸ਼ਹਿਰ ਦੇ ਵਿੱਚ ਹੀ ਹੈ ਜੀ?
ਹਾਂ ਜੀ, 15 ਅਗਸਤ ਨੂੰ ਧਿਆਨ 'ਚ ਰੱਖਦੇ ਹੋਏ ਪੂਰੇ ਸ਼ਹਿਰ 'ਚ ਨਾਕਾਬੰਦੀ ਕੀਤੀ ਜਾ ਰਹੀ ਹੈ। ਅੱਜ 21 ਥਾਵਾਂ ਤੇ ਜਿਹੜੇ ਸੈਂਸਿਟਿਵ ਪੁਆਇੰਟ ਹੈਗੇ ਨੇ, ਉੱਥੇ ਪ੍ਰੋਪਰ ਫੋਰਸ ਡਿਪਲੋਏ ਕਰਕੇ ਬਹੁਤ ਸਖਤ ਨਾਕਾਬੰਦੀ ਕੀਤੀ ਗਈ ਹੈ। ਔਰ ਇਸ ਵੱਲੋਂ ਮਤਲਬ ਪੁਲਿਸ ਇੱਕ ਕੌਨਫੀਡੈਂਸ ਬਿਲਡਿੰਗ ਮੈਜਰ ਵੀ ਹੈਗਾ ਹੀ ਹੈ, ਜਿਸ ਕਰਕੇ ਪਬਲਿਕ ਦੇ ਵਿਚਕਾਰ ਕੌਨਫੀਡੈਂਸ ਬਿਲਡ ਹੁੰਦਾ ਹੈ ਕਿ ਪੁਲਿਸ ਉਹਨਾਂ ਦੀ ਸੁਰੱਖਿਆ ਵਾਸਤੇ ਹੈ। ਤੇ 15 ਅਗਸਤ ਵੀ ਕਾਫੀ ਨੇੜੇ ਹੈ, ਇਸ ਕਰਕੇ ਪੁਲਿਸ ਹੁਣ ਐਕਟਿਵ ਮੋਡ 'ਚ ਆ ਗਈ ਹੈ।
ਪਟਿਆਲਾ ਜ਼ਿਲ੍ਹੇ ਦੇ ਜਿਹੜੇ ਹਰਿਆਣਾ ਨਾਲ ਬਾਰਡਰ ਲੱਗਦੇ, ਉੱਥੇ ਵੀ ਇਸ ਟਾਈਮ ਨਾਕਾ?
ਸਾਡੇ ਨਾ ਟੋਟਲ 14 ਇੰਟਰਸਟੇਟ ਨਾਕੇ ਲੱਗਦੇ ਹੈ, ਉੱਥੇ ਵੀ 24 ਘੰਟੇ ਨਾਕਾਬੰਦੀ ਕੀਤੀ ਜਾ ਰਹੀ ਹੈ।
ਸਰ, ਇਹ
ਅੱਜ ਲਗਭਗ 21 ਥਾਵਾਂ ਤੇ ਨਾਕਾਬੰਦੀ ਕੀਤੀ ਗਈ ਔਰ ਲਗਭਗ 300 ਮੁਲਾਜ਼ਮ ਹੁਣ ਮਤਲਬ ਫੀਲਡ 'ਚ ਬਾਹਰ ਹੈਗੇ ਨੇ। ਇਸ ਤੋਂ ਇਲਾਵਾ ਨਾਈਟ ਪੈਟਰੋਲਿੰਗ ਦਾ ਵੀ ਪਲਾਨ ਕੀਤਾ ਗਿਆ ਹੈ, ਅਰਲੀ ਮਾਰਨਿੰਗ ਚੈਕਿੰਗ ਵੀ ਕੀਤੀ ਜਾਣੀ ਹੈ। ਉਸ ਰਿਗਾਰਡਿੰਗ ਪ੍ਰੋਪਰ ਰੋਸਟਰ ਬਣਾਇਆ ਗਿਆ ਹੈ ਔਰ ਰੋਸਟਰ ਦੇ ਮੁਤਾਬਿਕ ਹੀ ਚੈਕਿੰਗ ਕੀਤੀ ਜਾ ਰਹੀ ਹੈ।
ਰੇਲਵੇ ਸਟੇਸ਼ਨ ਔਰ ਬੱਸ ਸਟੈਂਡ, ਹੋਟਲ, ਇਹਨਾਂ ਦੀ ਚੈਕਿੰਗ?
ਹਾਂ, ਜਿਵੇਂ ਤੁਹਾਨੂੰ ਮੈंने ਦੱਸਦਾ ਕਿ ਰੋਸਟਰ ਬਣਾਇਆ ਗਿਆ ਹੈ, ਤਾਂ 24 ਘੰਟੇ ਜਿਹੜਾ ਇਹ ਸਰਚ ਐਂਡ ਚੈਕਿੰਗ the system ਉਹ ਚਾਲੂ ਰਹੇਗਾ। ਦੁਪਹਿਰ 'ਚ 3-4 ਘੰਟੇ ਡੇਲੀ ਜਿਹੜੇ ਭੀੜ ਭਾੜ ਵਾਲੇ ਇਲਾਕੇ ਹੈ, ਮਾਲ ਹੋ ਗਏ, ਕਰਾਊਡਡ ਪਲੇਸ ਹੋ ਗਏ, ਬੱਸ ਸਟੈਂਡ ਹੋ ਗਏ, ਰੇਲਵੇ ਸਟੇਸ਼ਨ ਹੋ ਗਏ, ਉਹਨਾਂ ਦੀ ਚੈਕਿੰਗ ਵੀ ਕੀਤੀ ਜਾਣਗੀ।
ਤੋ ਬਿਲਕੁਲ ਸਰ ਨੇ ਦੱਸਿਆ ਔਰ ਤਸਵੀਰਾਂ ਤੁਸੀਂ ਇਸ ਟਾਈਮ ਦੇਖ ਰਹੇ ਹੋ। ਸਰ ਨੇ ਦੱਸਿਆ ਕਿ 300 ਦੇ ਕਰੀਬ ਪੁਲਿਸ ਮੁਲਾਜ਼ਮ ਜਿਹੜੇ ਅੱਜ ਨਾਕੇ ਤੇ ਤਾਇਨਾਤ ਨੇ ਔਰ ਜ਼ਿਲ੍ਹੇ ਦੇ ਆਲ ਐਸਐਚਓ, ਡੀਐਸਪੀ ਔਰ ਜਿੰਨੇ ਚੌਂਕੀ ਇੰਚਾਰਜ ਹੋ ਗਏ ਜਾਂ ਸਾਰੇ ਮੁਲਾਜ਼ਮ ਨਾਕੇ ਤੇ ਤੈਨਾਤ ਆ। ਇਸ ਤੋਂ ਇਲਾਵਾ ਹਰਿਆਣਾ ਦੇ ਬਾਰਡਰ ਦੇ ਨਾਲ ਲੱਗਦੇ ਵੀ ਉੱਥੇ ਵੀ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਹੈ। ਰਾਤ ਦੀ ਸਪੈਸ਼ਲ ਨਾਈਟ ਪੈਟਰੋਲਿੰਗ ਵੀ ਪੁਲਿਸ ਵੱਲੋਂ ਕੀਤੀ ਜਾਵੇਗੀ ਔਰ ਉਸ ਤੋਂ ਇਲਾਵਾ ਪੀਸੀਆਰ ਦੇ ਜਿਹੜੀ ਪੈਟਰੋਲਿੰਗ ਆ, ਉਹ ਵੀ ਕੀਤੀ ਜਾਵੇਗੀ। ਇਹ ਸਭ ਕੁਝ ਅੱਜ ਪਟਿਆਲਾ ਪੁਲਿਸ ਵੱਲੋਂ ਜਿਹੜਾ ਕਿ ਸ਼ਾਮ ਨੂੰ ਪੂਰੇ ਪਟਿਆਲਾ ਸ਼ਹਿਰ ਦੇ ਜ਼ਿਲ੍ਹੇ ਦੇ ਨਾਲ ਨਾਲ ਜ਼ਿਲ੍ਹੇ ਦੇ ਵਿੱਚ ਵੀ ਵਿਸ਼ੇਸ਼ ਇਹ ਨਾਕਾਬੰਦੀ ਕੀਤੀ ਗਈ ਹੈ। ਤਸਵੀਰਾਂ ਫੇਰ ਤੁਹਾਨੂੰ ਇੱਕ ਵਾਰ ਦਿਖਾ ਰਹੇ ਹਾਂ।
SHO civil line ਜਿਹੜੇ ਕਿ ਆਪ ਖੁਦ ਮੌਕੇ ਤੇ ਖੜੇ ਨੇ ਔਰ ਪੁਲਿਸ ਵੱਲੋਂ ਹਰ ਇੱਕ ਚੀਜ਼ ਦਾ ਪ੍ਰਬੰਧ ਕੀਤਾ ਗਿਆ ਹੈ। ਵਿਸ਼ੇਸ਼ ਤੁਹਾਨੂੰ ਮੈਂ ਇੱਕ ਹੋਰ ਕੈਮਰਾਮੈਨ ਨੂੰ ਕਹਾਂਗਾ ਇੱਧਰ ਆਣਗੇ, ਪੁਲਿਸ ਵੱਲੋਂ ਵਿਸ਼ੇਸ਼ ਲਾਈਟ ਦਾ, ਕਿਉਂਕਿ ਕੋਈ ਵੀ ਗੱਡੀ ਉਹ ਕਰਦੀਆਂ ਲਾਈਟ ਦਾ, ਦੇਖੋ ਤੁਸੀਂ ਪੁਲਿਸ ਦੀ ਲਾਈਟ ਹੈ ਜਿਹੜੀ ਕਿ ਲਾਈਟ ਦੇ ਕੋਈ ਵੀ ਕੋਈ ਹੁੰਦੀ ਹੈ ਤੇ ਲਾਈਟ ਪੂਰੀ ਚੈੱਕ ਕਰਨ ਨੂੰ ਉਸ ਕਰਕੇ ਉਹ ਹੋਵੇ। ਤੁਸੀਂ ਦੇਖ ਰਹੇ ਹੋ ਇਸ ਟਾਈਮ ਇਹ ਥਾਪਰ ਕਾਲਜ ਦੇ ਕੋਲ ਦੀਆਂ ਤਸਵੀਰਾਂ ਹੈਗੀਆਂ ਜਿਹੜੀਆਂ ਕਿ ਪੁਲਿਸ ਵੱਲੋਂ ਨਾਕਾਬੰਦੀ ਕੀਤੀ ਗਈ ਆ। ਪਟਿਆਲਾ ਤੋਂ on air ਦੇ ਨਾਲ ਚਰਨਜੀਤ ਜੋਸ਼ੀ ਦੀ ਰਿਪੋਰਟ।